ਤੇ ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਸਾਬਕਾ ਐਮਐਲਏ ਰਵਿੰਦਰ ਸਿੰਘ ਆਵਲਾ ਜੀ ਦਾ, ਜਿਨ੍ਹਾਂ ਨੇ ਮੇਰੀ ਕਮੇਟੀ ਦੇ ਸਾਰੇ ਜਿੰਨੇ ਵੀ ਨੇ ਸਫਾਈ ਸੇਵਕਾਂ ਨੂੰ ਜੈਕਟਾਂ ਵੰਡੀਆਂ ਠੰਡ ਤੋਂ ਬਚਣ ਵਾਸਤੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਵਲਾ ਸਾਹਿਬ ਦਾ ਤੇ ਨਾਲ ਕੰਬਲ ਵੀ ਵੰਡੇ ਆ ਤੇ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਆਵਲਾ ਸਾਹਿਬ ਦਾ। ਪਹਿਲਾਂ ਵੀ ਐ ਕਰਦੇ ਰਹੇ ਆ ਤੇ ਅੱਜ ਇਹਨਾਂ ਅਰਨੀ ਵਾਲੇ ਮੰਡੀ 'ਚ ਆ ਕੇ ਮੇਰੇ ਸਾਰੇ ਸਫਾਈ ਸੇਵਕਾਂ ਨੂੰ, ਮੰਡੀ ਦਿਆਂ ਨੂੰ, ਜਿੰਨੇ ਵੀ ਨੇ ਮੰਡੀ ਦੇ ਸਫਾਈ ਸੇਵਕ, ਸਾਰਿਆਂ ਨੂੰ ਕੋਟ ਔਰ ਕੰਬਲ ਦਿੱਤੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚਾਇਤ ਸਫਾਈ ਕਰਮਚਾਰੀਆਂ ਨੂੰ ਜਿਹੜਾ ਕੰਬਲ ਵੰਡੇ।
ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੇ ਆਪਾਂ ਸਮਾਜ ਦੇ ਵਿੱਚ ਕਿਸੇ ਦੀ ਸਹਾਇਤਾ ਕਰਦੇ ਹਾਂ, ਪਿਛਲੇ ਲੰਮੇ ਸਮੇਂ ਤੋਂ ਆਪਾਂ ਵੇਖਦੇ ਆਉਣੇ ਆ ਵੀ ਬੜੇ ਸਰਕਾਰਾਂ ਦੇ ਵਿੱਚ ਤਾਂ ਲੋਕਾਂ ਦੀ ਮਦਦ ਕਰਦੇ ਆਪਾਂ ਬੜਿਆਂ ਨੂੰ ਵੇਖਿਆ ਹੋਏਗਾ, ਪਰ ਮੇਰੇ ਖਿਆਲ 'ਚ 2019 ਤੋਂ ਲੈ ਕੇ ਹਲਕਾ ਜਲਾਲਾਬਾਦ ਜਿਹੜੇ ਲੋਕ ਆਵਲਾ ਪਰਿਵਾਰ ਨਾਲ ਜੁੜੇ ਆ, ਅਸੀਂ ਸਾਡੇ ਦੇਖਣ 'ਚ ਇੱਕ ਪਾਸੇ ਹਲਕਿਆਂ ਤੋਂ ਵੀ ਇਹ ਪਤਾ ਲੱਗਦਾ, ਹੈਰਾਨ ਆ ਵੀ ਇੱਕ ਬੰਦਾ ਐਮਐਲਏ ਹੁੰਦਿਆਂ ਹੋਇਆ ਤਾਂ ਚਲੋ ਇਹ ਐਫਰਟ ਕਰਦਾ ਕਿਉਂਕਿ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ ਹੈ। ਇਹ ਪਰਿਵਾਰ ਦੀ ਆਪਾਂ ਨੂੰ ਪ੍ਰਸ਼ੰਸਾ ਕਰਨਾ ਬਣਦੀ ਆ ਵੀ ਜਿਨ੍ਹਾਂ ਨੇ ਇਹ ਨਹੀਂ ਵੇਖਿਆ ਵੀ ਅਸੀਂ ਸਰਕਾਰ 'ਚ ਹੈਗੇ ਕਿ ਨਹੀਂ ਹੈਗੇ, ਉਹਨਾਂ ਦੇ ਮਨ 'ਚ ਆ ਵੀ ਜੇ ਅਸੀਂ ਗਰੀਬਾਂ ਨਾਲ ਥੋੜ੍ਹਾ ਥੋੜ੍ਹਾ ਕਰਕੇ ਵੀ ਇਹਨਾਂ ਨਾਲ ਜੁੜਿਆ ਜਾਵੇ ਤੇ ਉਹਨਾਂ ਨੇ ਹਰ ਐਫਰਟ ਜਿਹੜਾ ਕੀਤਾ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਕਿਸੇ ਦੀ ਸਹਾਇਤਾ। ਤੁਸੀਂ ਸੋਸ਼ਲ ਮੀਡੀਆ ਤੇ ਚੈੱਕ ਕਰ ਲਿਓ, ਕੋਈ ਵੀ ਦੋ ਜਿਨ੍ਹਾਂ ਨੂੰ ਕੋਈ, ਚਾਹੇ ਉਹ ਬਿਮਾਰੀ ਦੀ ਵਜ੍ਹਾ ਨਾਲ ਗਿਆ ਚਲਾ, ਚਾਹੇ ਕਿਸੇ ਦੇ ਘਰ ਦੇ ਢਹਿਣ ਦੀ ਹੋ ਗਈ, ਇਦਾਂ ਦੀਆਂ ਵੀਡੀਓ ਆਮ ਹੀ ਆਉਂਦੀਆਂ ਰਹਿੰਦੀਆਂ। ਜੋ ਅੱਜ ਉਸੇ ਇੱਕ ਤਹਿਤ ਹੀ ਅੱਜ ਇਕੱਲਾ ਇਹ ਨਹੀਂ ਕਹਿ ਸਕਦੇ ਕਿ ਹਲਕਾ ਜਲਾਲਾਬਾਦ ਦਾ, ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਵੀ ਉਹਨਾਂ ਨੂੰ ਪਤਾ ਲੱਗ ਜੇ, ਚਾਹੇ ਗੁਰੂ ਹਰਸਹਾਇ ਹੋਵੇ, ਅਬੋਹਰ ਹੋਵੇ, ਫਾਜ਼ਿਲਕਾ ਹੋਵੇ, ਖਾਸ ਕਰਕੇ ਹੋਰ ਫਾਜ਼ਿਲਕਾ, ਇਹਨਾਂ ਮੁਕਤਸਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਖਾਸ ਕਰਕੇ ਇਹਨਾਂ ਦੀਆਂ ਸੇਵਾਵਾਂ ਆਪਾਂ ਨੂੰ ਵੇਖਣ ਨੂੰ ਮਿਲਦੀਆਂ। ਉਸੇ ਤਹਿਤ ਹੀ ਅੱਜ ਜਿਹੜੇ ਆਪਣੇ ਸਫਾਈ ਸੇਵਕ ਆ ਅਰਨੀਵਾਲ ਦੇ ਵਿੱਚ, ਇਹ ਬੜੀ ਠੰਡ ਦੇ ਵਿੱਚ ਇਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ। ਲੀੜਾ ਕੱਪੜਾ ਜਿਹੜਾ ਹੈਗਾ, ਜਿਹੜਾ ਇਹਨਾਂ ਨੂੰ ਸਹੀ ਟਾਈਮ ਤੇ ਜਿਹੜੇ ਕੋਟ ਆ, ਚਾਹੇ ਉਹ ਕੰਬਲ ਆ, ਉਹ ਮੁਹੱਈਆ ਕਰਵਾਏ ਆ। ਕੱਲੇ ਅਰਨੀ ਵਾਲੇ 'ਚ ਨਹੀਂ ਜਾਂ ਕੱਲੇ ਜਲਾਲਾਬਾਦ 'ਚ ਨਹੀਂ, ਗੁਰੂ ਹਰਸਹਾਇ ਵੀ ਆ, ਫਾਜ਼ਿਲਕਾ ਵੀ ਆ, ਕਿਤੇ ਵੀ ਕਿਸੇ ਨੂੰ ਲੋੜ ਹੋਈ ਆ, ਉੱਥੇ ਹੀ ਆਵਲਾ ਸਾਹਿਬ ਨੇ ਆਪਦੀ ਟੀਮ ਨੂੰ ਭੇਜ ਕੇ ਆਪ ਖੁਦ ਜਾ ਕੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਆ।
ਪ੍ਰਧਾਨ ਜੀ, ਕੀ ਕਹੋਗੇ ਜੀ?
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ ਸਾਰੀ ਸਾਧ ਸੰਗਤ ਨੂੰ ਜੀ। ਤੇ ਰਵਿੰਦਰ ਆਂਵਲਾ ਜਿਹੜੇ ਸਾਬਕਾ ਐਮਐਲਏ ਨੇ, ਉਹਨਾਂ ਦਾ ਅਸੀਂ ਬੜੇ ਧੰਨਵਾਦ ਕਰਦੇ ਹਾਂ, ਸਾਨੂੰ ਜਾਕਟਾਂ ਤੇ ਕੰਬਲ ਦੇ ਕੇ। ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਬੜੀ ਸਾਡੀ ਸੁਣਵਾਈ ਕੀਤੀ ਹੈ, ਉਹਨਾਂ ਨੇ ਬਹੁਤ ਸਾਡੀ ਮਦਦ ਕਰਦੇ ਆ ਸਫਾਈ ਸੇਵਕਾਂ ਦਾ। ਮੈਂ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਫਾਈ ਸੇਵਕ ਵੀ ਨਾਲ ਨੇ ਉਹਨਾਂ ਦੇ। ਇੱਥੇ ਸਾਰਿਆਂ ਨੂੰ ਜਾਕਟਾਂ ਦੇ ਦਿੱਤੀਆਂ ਜੀ ਇੱਥੇ ਮੌਜੂਦਾ। ਤੇ ਪ੍ਰਧਾਨ ਜੀ ਸਿਕੰਦਰ ਲਾਲ ਬੱਤਰਾ ਜੀ ਇੱਥੇ ਮੌਜੂਦ ਨੇ। ਤੇ ਹਾਂਜੀ, ਤੇ ਆਪਣੇ
ਅਮਰ ਪੀਏ।
ਅਮਰ ਜੀ ਜਿਹੜੇ ਪੀਏ ਨੇ ਉਹਨਾਂ ਦੇ, ਉਹ ਵੀ ਨਾਲ ਨੇ, ਇੱਥੇ ਮੌਕੇ ਤੇ ਪਹੁੰਚੇ ਆ ਤੇ ਉਹਨਾਂ ਨੇ ਆਪ ਵੰਡੀਆਂ ਜੀ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਇਹਨਾਂ ਦਾ ਬੜਾ ਧੰਨਵਾਦ ਹੈ ਜੀ।
ਕਿੰਨੇ ਮੈਂਬਰ ਹੋ ਜੀ ਤੁਸੀਂ ਟੋਟਲ?
ਅਸੀਂ ਮੈਂਬਰ ਹੈ ਜੀ ਇੱਥੇ 35।
ਸਾਰੇ 35 ਨੂੰ ਜਿਹੜੇ ਅੱਜ?
ਹਾਂਜੀ, 35 ਨੂੰ ਹੀ ਦੇਤੀਆਂ ਜੀ। ਇਹ ਕੰਬਲ ਤੇ ਜਾਕਟਾਂ ਮੁਹੱਈਆ ਕਰਵਾਤੀਆਂ ਜੀ ਸਾਰਿਆਂ ਨੂੰ, ਤੇ ਅੱਗੇ ਵੀ ਇਹ ਸਹੂਲਤਾਂ ਦਿੰਦੇ ਰਹਿਣਗੇ। ਮਾਲਕ ਇਹਨਾਂ ਦੇ ਚੜ੍ਹ।
ਕਿਸੇ ਤਰ੍ਹਾਂ ਦੀ ਤੁਹਾਡੀ ਕੋਈ ਪਰਚੀ ਜਾਂ ਕੋਈ ਕਿਸੇ ਤਰ੍ਹਾਂ ਤੁਹਾਡੇ ਕੋਲੋਂ ਕੋਈ ਚੰਦਾ ਲਿਆ ਗਿਆ?
ਨਹੀਂ ਜੀ ਨਹੀਂ, ਕੋਈ ਚੰਦਾ ਨਹੀਂ ਜੀ। ਇਹਨਾਂ ਨੇ ਸਾਡੀ ਮਦਦ ਕੀਤੀ ਹੈ ਉਲਟਾ। ਅਸੀਂ ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ, ਹਲਕਾ ਜਲਾਲਾਬਾਦ।
ਦਾ, ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ ਜੀ। ਹਰ ਸਾਲ ਦੀ ਸਾਨੂੰ ਕੋਈ ਨਾ ਕੋਈ ਤੋਹਫਾ ਦਿੰਦੇ ਜੀ ਉਹ। ਅਸੀਂ ਬੜੇ ਲੰਬੇ ਸਮੇਂ ਨਾਲ ਉਹਨਾਂ ਨਾਲ ਜੁੜੇ ਹੈਗੇ ਨੇ। ਬਹੁਤ ਧੰਨਵਾਦ ਕਰਦੇ ਹਾਂ ਜੀ।
ਕਿਹੜੀ ਕਿਹੜੀ ਸੁਗਾਤ ਦਿੱਤੀ ਹੈ ਤੁਹਾਨੂੰ ਅੱਜ?
ਆਹ ਜੀ ਸਾਨੂੰ ਜਾਕਟਾਂ ਦਿੱਤੀ ਹੈ, ਬਕਾਇਆ ਕੰਬਲ ਵੀ ਦਿੱਤੇ ਹੈ ਜੀ।
ਜੀ।
ਤੇ ਸਾਰੇ ਜਿੰਨੇ ਸਫਾਈ ਕਰਮਚਾਰੀ ਸਾਰਿਆਂ ਨੂੰ ਜੀ।
ਕਿੱਥੋਂ ਦੇ ਤੁਸੀਂ ਸਫਾਈ ਕਰਮਚਾਰੀ ਹੋ?
ਅਸੀਂ ਮੰਡੀ ਅਰਨੀ ਵਾਲਾ, ਸ਼ੇਖ ਸੁਭਾਨ ਨਗਰ ਪੰਚਾਇਤ।